ਤੋਂ ਖੋਹ ਲਿਆ, ਪੇਪਰ ਵਰਕ ਵੀ ਸਾਰਾ ਲੈ ਲਿਆ, ਇਹਨੂੰ ਮੈਂਟਲੀ ਅਪਸੈਟ ਕਰਕੇ ਛੱਡਤਾ। ਹੁਣ ਇਹ ਚੌਦਾਂ ਤਰੀਕ ਨੂੰ ਘਰੇ ਵਾਪਸ ਚੱਲੀ ਆ ਆਪਣੇ ਨਾਈਜੀਰੀਆ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਆਪਣੇ ਘਰਾਂ ਵਿੱਚ ਖੁਸ਼ੀ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਵੀਰ ਬਾਰੇ ਜਿਸ ਨੇ ਸਿਰਫ ਨਾਮ ਹੀ ਨਹੀਂ, ਸਾਰੀ ਦੁਨੀਆ ਵਿੱਚ ਪੰਜਾਬ ਦਾ ਮਾਣ ਵਧਾਇਆ ਹੈ। ਜੀ ਹਾਂ, ਗੱਲ ਹੋ ਰਹੀ ਹੈ ਮਨੁੱਖਤਾ ਦੀ ਸੇਵਾ ਵਾਲੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਜੀ ਦੀ। ਅੱਜ ਦੀ ਖਬਰ ਸਿਰਫ ਖੁਸ਼ੀ ਨਹੀਂ, ਮਾਣ ਦੀ ਗੱਲ ਵੀ ਹੈ, ਕਿਉਂਕਿ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਧੀ ਸ਼ੈਰਨੋ, ਜੋ ਕਿ ਨਾਈਜੀਰੀਆ ਤੋਂ ਸੀ, ਹੁਣ ਸੁਰੱਖਿਅਤ ਤੌਰ ਤੇ ਠੀਕ ਹੋ ਕੇ ਆਪਣੇ ਦੇਸ਼ ਪਹੁੰਚ ਗਈ ਹੈ। ਜਦੋਂ ਮਨੁੱਖਤਾ ਦੀ ਸੇਵਾ ਦੀ ਟੀਮ ਸ਼ੈਰਨੋ ਨੂੰ ਛੱਡਣ ਲਈ ਦਿੱਲੀ ਦੇ Airport ਪਹੁੰਚੀ ਤਾਂ ਉੱਥੇ ਇੱਕ ਅਜਿਹਾ ਮੰਜ਼ਰ ਬਣਿਆ ਹੋਇਆ ਸੀ ਜੋ ਹਰ ਪੰਜਾਬੀ ਦੇ ਦਿਲ ਨੂੰ ਗਰਵ ਨਾਲ ਭਰ ਦੇਵੇ। ਨਾਈਜੀਰੀਆ ਦੇ ਅੰਬੈਸੀ ਦੇ ਆਫੀਸਰ ਕੌਂਸਲਰਾਂ ਵੱਲੋਂ ਮਨੁੱਖਤਾ ਦੀ ਸੇਵਾ ਦੀ ਪੂਰੀ ਟੀਮ ਨੂੰ ਖਾਸ ਤੌਰ ਤੇ ਸੱਦ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਲਈ ਵੀ ਇਤਿਹਾਸਕ ਸੀ, ਕਿਉਂਕਿ ਉੱਨੀ ਸੌ ਚੌਂਹਠ ਵਿੱਚ ਸਥਾਪਿਤ ਨਾਈਜੀਰੀਆ ਅੰਬੈਸੀ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਸੀ ਕਿ ਪੰਜਾਬ ਸਟੇਟ ਤੋਂ ਕਿਸੇ ਸਮਾਜਿਕ ਸੰਗਠਨ ਨੂੰ ਅਧਿਕਾਰਤ ਤੌਰ ਤੇ ਸਨਮਾਨ ਪੱਤਰ ਦਿੱਤਾ ਗਿਆ। ਉਹ ਪਲ ਟੀਮ ਲਈ ਬਹੁਤ ਹੀ ਭਾਵੁਕ ਸੀ, ਜਿੱਥੇ ਆਮ ਤੌਰ ਤੇ ਕਿਸੇ ਨੂੰ ਬਿਨਾਂ ਆਗਿਆ ਫੋਨ ਜਾਂ ਕੈਮਰਾ ਅੰਦਰ ਲਿਜਾਣ ਦੀ ਆਗਿਆ ਨਹੀਂ ਹੁੰਦੀ, ਉੱਥੇ ਮਨੁੱਖਤਾ ਦੀ ਸੇਵਾ ਟੀਮ ਨੂੰ ਆਪਣੇ ਕੈਮਰੇ ਨਾਲ ਆਪਣੇ ਸੋਹਣੇ ਪਲ ਕੈਦ ਕਰਨ ਦੀ ਇਜਾਜ਼ਤ ਮਿਲੀ। ਅੰਬੈਸੀ ਦੇ ਰਾਜਦੂਤ ਖੁਦ ਮੌਜੂਦ ਰਹੇ ਤੇ ਗੁਰਪ੍ਰੀਤ ਸਿੰਘ ਮਿੰਟੂ ਤੇ ਮਨੁੱਖਤਾ ਦੀ ਪੂਰੀ ਟੀਮ ਨੂੰ ਆਪਣੀ ਗੱਡੀ ਤੱਕ ਛੱਡਣ ਆਏ। ਇਹ ਸਿਰਫ ਸਨਮਾਨ ਨਹੀਂ ਸੀ, ਇਹ ਉਹ ਪਲ ਸੀ ਜਦੋਂ ਮਨੁੱਖਤਾ ਨੇ ਜਿੱਤ ਹਾਸਲ ਕੀਤੀ। ਗੁਰਪ੍ਰੀਤ ਸਿੰਘ ਮਿੰਟੂ ਵੀਰ ਨੇ ਸਾਬਤ ਕਰ ਦਿੱਤਾ ਕਿ ਜੇ ਦਿਲ ਵਿੱਚ ਸੇਵਾ ਦੀ ਭਾਵਨਾ ਹੋਵੇ ਤਾਂ ਰੰਗ, ਜਾਤ ਤੇ ਧਰਮ ਦੀਆਂ ਸਾਰੀਆਂ ਹੱਦਾਂ ਮਿਟ ਜਾਂਦੀਆਂ ਹਨ। ਇਹ ਸਿਰਫ ਸਨਮਾਨ ਸਿਰਫ ਇੱਕ ਟੀਮ ਦਾ ਨਹੀਂ, ਸਾਰੇ ਪੰਜਾਬ ਦਾ ਹੈ, ਕਿਉਂਕਿ ਜਦੋਂ ਕਿਸੇ ਪੰਜਾਬੀ ਦਾ ਨਾਮ ਵਿਦੇਸ਼ਾਂ ਵਿੱਚ ਚਮਕਦਾ ਹੈ ਤਦੋਂ ਸਾਡੀ ਮਿੱਟੀ ਦਾ ਮਾਣ ਵੱਧਦਾ ਹੈ। ਪਰਮਾਤਮਾ ਕਰੇ ਮਨੁੱਖਤਾ ਦੀ ਸੇਵਾ ਟੀਮ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੀ ਰਹੇ ਤੇ ਸਾਡਾ ਸੂਬਾ, ਸਾਡਾ ਪੰਜਾਬ ਹਰ ਪਾਸੇ ਇੱਜ਼ਤ ਤੇ ਚੜ੍ਹਦੀ ਕਲਾ ਵਿੱਚ ਰਹੇ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਸਬੂਤ ਹੈ ਕਿ ਚੰਗੇ ਕੰਮ ਕਦੇ ਵੀ ਵਿਅਰਥ ਨਹੀਂ ਜਾਂਦੇ। ਗੁਰਪ੍ਰੀਤ ਸਿੰਘ ਮਿੰਟੂ ਵੀਰ ਤੇ ਟੀਮ ਦੀ ਇਹ ਸਫਲਤਾ ਹਰ ਉਸ ਮਨੁੱਖ ਲਈ ਪ੍ਰੇਰਨਾ ਹੈ ਜੋ ਮਨੁੱਖਤਾ ਦੀ ਸੇਵਾ ਕਰਨਾ ਚਾਹੁੰਦਾ ਹੈ। ਅੱਜ ਉਹਨਾਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਜੇ ਇਰਾਦੇ ਸੱਚੇ ਹੋਣ ਤਾਂ ਰੱਬ ਵੀ ਰਾਹ ਖੋਲ੍ਹ ਦਿੰਦਾ ਹੈ। ਤੁਸੀਂ ਵੀ ਕਮੈਂਟ ਵਿੱਚ ਮਨੁੱਖਤਾ ਦੀ ਜੈ ਲਿਖ ਕੇ ਇਹਨਾਂ ਵੀਰਾਂ ਦਾ ਹੌਸਲਾ ਵਧਾਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜੇ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਵੀ ਜ਼ਰੂਰ ਦਬਾਉਣਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ। ਚੜ੍ਹਦੀ ਕਲਾ ਵਿੱਚ ਰਹੋ ਤੇ ਮਨੁੱਖਤਾ ਦੀ ਸੇਵਾ ਕਰਦੇ ਰਹੋ। ਧੰਨਵਾਦ ਜੀ।